ਵਿੱਚ ਹੀ ਸ਼ੁਰੂ ਕੀਤਾ ਜਾਵੇਗਾ ਕੰਮ ਤੇ ਪਹਿਲੀ ਗਰੰਟੀ ਜਿਹੜੀ ਹੈ ਬੁੱਢੇ ਦਰਿਆ ਨੂੰ ਸਾਫ਼ ਕਰਨ ਦਾ ਚੁੱਕਿਆ ਗਿਆ ਹੈ। ਦੱਸਦੇ ਕਿ ਜਿਹੜਾ ਬੀੜਾ ਹੈ ਚੁੱਕ ਲਿਆ ਗਿਆ ਹੈ ਬੁੱਢੇ ਦਰਿਆ ਨੂੰ ਸਾਫ਼ ਕਰਨ ਦਾ। ਦੂਜੀ ਗਰੰਟੀ ਦੇ ਵਿੱਚ ਚਾਰੋਂ ਵਾਰਡਾਂ ਦੇ ਵਿੱਚ ਨਵੀਆਂ ਸੜਕਾਂ ਦਾ ਨਿਰਮਾਣ ਕੀਤਾ ਜਾਵੇਗਾ। ਤੀਜੀ ਗਰੰਟੀ, ਸਿਰਫ ਸ਼ਹਿਰਾਂ ਦੇ ਵਿੱਚ ਹੀ ਟ੍ਰੈਫਿਕ ਦੀ ਸਮੱਸਿਆ ਨੂੰ ਦੇਖਦੇ ਹੋਏ ਨਵੇਂ ਬੱਸ ਅੱਡਿਆਂ ਦਾ ਨਿਰਮਾਣ ਹੋਵੇਗਾ। ਚੌਥੀ ਗਰੰਟੀ, ਸ਼ਹਿਰ ਦੇ ਲਈ ਸੌ ਪ੍ਰਤੀਸ਼ਤ ਪੀਣ ਵਾਲੇ ਸਾਫ਼ ਪਾਣੀ ਦੀ ਪ੍ਰਬੰਧ ਜਿਹੜੀ ਹੈ ਕੀਤੀ ਜਾਵੇਗੀ ਤੇ ਗਰਾਊਂਡ ਵਾਟਰ ਬਚਾਉਣ ਦੇ ਲਈ ਜਿਹੜਾ ਹੈ ਜਿਹੜਾ ਕਿਹਾ ਜਾ ਰਿਹਾ ਹੈ ਕਿ ਸ਼ਿਫਟ ਕੀਤੇ ਜਾਣਗੇ, ਜਿਹੜੇ ਪੁਆਇੰਟਸ ਨੇ ਉਸ ਨੂੰ ਸ਼ਿਫਟ ਕੀਤਾ ਜਾਵੇਗਾ। ਤੇ ਪੰਜਵੀਂ ਗਰੰਟੀ, ਬੁੱਢੇ ਨਾਲੇ ਦੇ ਨਾਲ ਤਾਜਪੁਰ ਰੋਡ ਤੋਂ ਲੈ ਕੇ ਸਾਊਥ ਸਿਟੀ ਤੱਕ ਸੜਕ ਦਾ ਨਿਰਮਾਣ ਕੀਤਾ ਜਾਵੇਗਾ। ਤੇ ਪੰਜ ਗਰੰਟੀਆਂ ਜਿਹੜੀਆਂ ਨੇ ਦਿੱਤੀਆਂ ਗਈਆਂ ਨੇ ਆਮ ਆਦਮੀ ਪਾਰਟੀ ਦੇ ਵੱਲੋਂ ਤੇ ਮੇਅਰ ਬਣਦੇ ਹੀ ਇਹਨਾਂ ਗਰੰਟੀਆਂ ਤੇ ਕੰਮ ਕਰਨ ਦਾ ਜਿਹੜਾ ਆਸ਼ਵਾਸਨ ਹੈ ਦਿੱਤਾ ਗਿਆ ਹੈ ਅਮਨ ਅਰੋੜਾ ਦੇ ਵੱਲੋਂ। ਪੰਜਾਬ ਆਪ ਪ੍ਰਧਾਨ ਅਮਨ ਅਰੋੜਾ, ਜਿਹੜੇ ਅਮਨ ਅਰੋੜਾ ਨੇ, ਉਹਨਾਂ ਦੇ ਵੱਲੋਂ ਐਲਾਨ ਕੀਤਾ ਗਿਆ ਹੈ ਤੇ ਪੰਜਾਬ ਆਪ ਪ੍ਰਧਾਨ ਦੇ ਵੱਲੋਂ ਕਿਹਾ ਗਿਆ ਕਿ ਜਿਵੇਂ ਹੀ ਮੇਅਰ ਬਣਾਂਗੇ, ਮੇਅਰ ਬਣਦੇ ਹੀ ਇਹਨਾਂ ਕੰਮਾਂ ਤੇ ਜਿਹੜਾ ਹੈ ਕੰਮ ਸ਼ੁਰੂ ਕਰ ਦਿੱਤਾ ਜਾਵੇਗਾ। ਤੇ ਪੰਜ ਗਰੰਟੀਆਂ ਜਿਹੜੀਆਂ ਨੇ ਇਹਨਾਂ ਦੇ ਵੱਲੋਂ ਦਿੱਤੀਆਂ ਗਈਆਂ ਨੇ। ਪਹਿਲੀ ਗਰੰਟੀ ਬੁੱਢੇ ਦਰਿਆ ਨੂੰ ਸਾਫ਼ ਕਰਨ ਦੀ ਤੇ ਉਸ ਤੋਂ ਬਾਅਦ ਚਾਰ ਵਾਰਡਾਂ ਨੂੰ ਜਿਹੜਾ ਹੈ ਨਵੀਆਂ ਸੜਕਾਂ ਦਾ ਨਿਰਮਾਣ ਕਰਨ ਦਾ ਵੀ ਗਰੰਟੀ ਦਿੱਤੀ ਗਈ ਹੈ। ਟ੍ਰੈਫਿਕ ਨਿਯਮਾਂ ਨੂੰ ਲੈ ਕੇ ਜਿਹੜਾ ਹੈ ਬੱਸ ਅੱਡੇ ਨਿਰਮਾਣ ਕਰਨ ਦੀ ਟ੍ਰੈਫਿਕ ਦੀ ਜਿਹੜੀ ਐਡਵਾਈਜ਼ਰੀ ਹੈ ਉਹ ਵੀ ਕਹੀ ਗਈ ਹੈ।
ਅਮਨ ਅਰੋੜਾ ਜੀ ਮੇਰੇ ਨਾਲ ਮੌਜੂਦ ਨੇ ਔਰ ਇਹਨਾਂ ਨਾਲ ਗੱਲਬਾਤ ਕਰ ਲੈਂਦੇ ਆ ਕਿ ਕੀ ਜਿਹੜੇ ਮੁੱਦੇ ਰਹਿਣਗੇ ਔਰ ਕਿਹੜੀਆਂ-ਕਿਹੜੀਆਂ ਜਿਹੜੀਆਂ ਇਹਨਾਂ ਨੇ ਗਰੰਟੀਆਂ ਜਿਹੜੀਆਂ ਲੁਧਿਆਣੇ ਲਈ ਦਿੱਤੀਆਂ ਹੈਗੀਆਂ ਨੇ। ਅਮਨ ਸਰ, ਅਮਨ ਸਰ, ਕਿਹੜੀਆਂ ਕਿਹੜੀਆਂ ਗਰੰਟੀਆਂ ਅੱਜ ਲੁਧਿਆਣੇ ਲਈ ਦੇ ਕੇ ਚੱਲੇ?
ਹੁਣੇ ਤਾਂ ਭਾਈ ਸਾਹਿਬ ਤੁਹਾਨੂੰ ਦੱਸ ਕੇ ਹਟਿਆ, ਬੁੱਢੇ ਨਾਲੇ ਅਹ, ਨ- ਨੂੰ ਦੁਬਾਰਾ ਬੁੱਢੇ ਦਰਿਆ ਦੇ ਵਿੱਚ ਕਨਵਰਟ ਕਰਾਂਗੇ, ਸਫਾਈ ਉਹਦੀ ਹੋਏਗੀ। ਸੌ ਇਲੈਕਟ੍ਰਿਕ ਬੱਸਾਂ ਹੋਣਗੀਆਂ, ਸੌ ਪਰਸੈਂਟ ਪੀਣ ਵਾਲਾ ਜ਼ਮੀਨੀ ਪਾਣੀ ਪ੍ਰੋਵਾਈਡ ਕੀਤਾ ਜਾਊਗਾ ਪੂਰੇ ਲੁਧਿਆਣੇ ਨੂੰ, ਸੀਵਰੇਜ ਦਾ ਤੇ ਕੂੜੇ ਦਾ ਪ੍ਰਬੰਧਨ ਕੀਤਾ ਜਾਊਗਾ ਤੇ ਸ਼ਹਿਰ ਦੇ ਵਿੱਚੋਂ ਕੰਜੈਸ਼ਨ, ਟ੍ਰੈਫਿਕ ਕੰਜੈਸ਼ਨ ਘਟਾਉਣ ਦੇ ਲਈ ਅ, ਨਵੇਂ ਚਾਰ ਬੱਸ ਸਟੈਂਡ ਨੇ ਜਿਹੜੇ ਉਹ ਇੰਟਰਸਟੇਟ ਬੱਸ ਸਟੈਂਡ ਉਹ ਬਣਾਏ ਜਾਣਗੇ।
ਤੇ ਅ, ਕੀ ਲੱਗਦਾ ਹੈ ਕਿ ਲੁਧਿਆਣਾ ਦੇ ਵਿੱਚ ਮੇਅਰ ਜਿਹੜਾ ਹੈਗਾ ਆਮ ਆਦਮੀ ਪਾਰਟੀ ਦਾ ਬਣਨ ਜਾ ਰਿਹਾ?
ਜਦੋਂ ਮੈਜੋਰਿਟੀ ਸਾਡੇ ਐਮਸੀ ਜਿੱਤਣਗੇ ਤੇ ਮੇਅਰ ਫਿਰ ਆਮ ਆਦਮੀ ਪਾਰਟੀ ਬਣੂਗਾ ਜੀ।
ਧੰਨਵਾਦ ਜੀ। ਤਾਂ ਇਹ ਸੀਗੇ ਅਮਨ ਅਰੋੜਾ ਜੀ, ਜਿਨ੍ਹਾਂ ਨੇ ਵੱਖ-ਵੱਖ ਗਰੰਟੀਆਂ ਜਿਹੜੀਆਂ ਨੇ ਦਿੱਤੀਆਂ ਨੇ। ਪੰਜ ਗਰੰਟੀਆਂ ਨੇ, ਜਿਹਦੇ ਵਿੱਚ ਸੜਕ ਸੁਵਿਧਾ ਹੈਗੀ ਹੈ, ਸੜਕਾਂ ਨੂੰ ਜੋੜਿਆ ਜਾਣਾ ਹੈਗਾ ਔਰ ਨਾਲ ਦੀ ਨਾਲ ਨਵੇਂ ਬੱਸ ਸਟੈਂਡ ਜਿਹੜੇ ਨੇ ਉਹ ਲੁਧਿਆਣੇ ਦੇ ਵਿੱਚ ਬਣਾਏ ਜਾਣਗੇ ਔਰ ਸੌ ਪਰਸੈਂਟ ਸਾਫ਼ ਪਾਣੀ ਜਿਹੜਾ ਲੁਧਿਆਣਾ ਵਾਸੀਆਂ ਨੂੰ ਮੁਹੱਈਆ ਕਰਵਾਉਣ ਦੀ ਗਰੰਟੀ ਵੀ ਜਿਹੜੀ ਹੈ ਉਹ ਦਿੱਤੀ ਗਈ ਹੈ। ਇਸ ਵਕਤ ਅਮਨ ਅਰੋੜਾ ਜਿਹੜੇ ਨੇ ਲੁਧਿਆਣਾ ਤੋਂ ਜਾ ਰਹੇ ਨੇ ਔਰ ਇਹਨਾਂ ਵੱਲੋਂ ਤਿੰਨ ਬੜੇ ਸ਼ਹਿਰਾਂ ਦੇ ਵਿੱਚ ਪੰਜ ਗਰੰਟੀਆਂ ਦਾ ਜਿਹੜਾ ਅਨਾਉਂਸ ਕੀਤਾ ਜਾਣਾ ਸੀਗਾ ਔਰ ਅੱਜ ਲੁਧਿਆਣਾ ਦੇ ਵਿੱਚ ਫਿਰੋਜ਼ਪੁਰ ਰੋਡ ਤੇ ਗਰੰਟੀਆਂ ਅਨਾਉਂਸ ਕਰਕੇ ਜਾ ਰਹੇ ਨੇ, ਤਾਂ ਜੋ ਲੁਧਿਆਣਾ ਦੇ ਵਿੱਚ ਪਚਾਨਵੇਂ ਵਾਰਡ ਜਿੱਤ ਕੇ ਜਿਹੜਾ ਹੈਗਾ ਆਪਣੇ ਮੇਅਰ ਬਣਾਏ ਜਾਣ। ਉਹਨਾਂ ਵੱਲੋਂ ਵਿਸ਼ਵਾਸ ਦਿਵਾਇਆ ਗਿਆ ਹੈ ਕਿ ਜਿਸ ਤਰ੍ਹਾਂ ਹੀ ਲੁਧਿਆਣੇ ਦੇ ਵਿੱਚ ਆਮ ਆਦਮੀ ਪਾਰਟੀ ਜਿੱਤ ਹਾਸਲ ਕਰਦੀ ਹੈ, ਮੇਅਰ ਬਣਦਾ, ਤਾਂ ਪਹਿਲੇ ਘੰਟੇ ਤੋਂ ਹੀ ਜਿਹੜਾ ਕੰਮ ਸ਼ੁਰੂ ਕਰ ਦਿੱਤਾ ਜਾਏਗਾ। ਲੁਧਿਆਣਾ ਤੋਂ ਕੈਮਰਾ ਪਰਸਨ ਪਵਨ ਦੇ ਨਾਲ ਕਮਲ ਕਪੂਰ।